ਸਰਕਾਰੀ ਸਕੂਲ ਦੀ ਛੱਤ ਤੇ ਤਸਕਰਾਂ ਵੱਲੋਂ ਲੁਕਾਈ ਗਈ ਸੀ ਸ਼ਰਾਬ। ਐਕਸਾਈਜ਼ ਵਿਭਾਗ ਨੇ ਮਾਰਿਆ ਛਾਪਾ। ਭਾਰੀ ਮਾਤਰਾ 'ਚ ਸਕੂਲ ਦੀ ਛੱਤ ਤੋਂ ਬਰਾਮਦ ਹੋਈ ਨਜਾਇਜ਼ ਸ਼ਰਾਬ। ਜ਼ਹਿਰੀਲੀ ਸ਼ਰਾਬ ਨਾਲ ਕਈ ਜਾਨਾਂ ਜਾ ਚੁੱਕੀਆਂ ਹਨ, ਲੇਕਿਨ ਅਜਿਹੇ ਕਾਲੇ ਧੰਦੇ ਕਰਨ ਵਾਲੇ ਲੋਕ ਬਾਜ਼ ਨਹੀਂ ਆਉਂਦੇ। ਉੱਥੇ ਹੀ ਆਬਕਾਰੀ ਵਿਭਾਗ ਨੂੰ ਮਿਲੀ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਪਿੰਡ ਖਤੀਬਾ ਨਜ਼ਦੀਕ ਬਟਾਲਾ 'ਚ ਪੁਲਿਸ ਵੱਲੋਂ ਪੁਲਿਸ ਨਾਲ ਮਿਲ ਕੇ ਐਕਸਾਈਜ਼ ਵਿਭਾਗ ਵੱਲੋਂ ਰੇਡ ਕੀਤਾ ਗਿਆ ਤੇ ਪੁਲਿਸ ਪਾਰਟੀ ਅਤੇ ਐਕਸਾਈਜ਼ ਵਿਭਾਗ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਪਿੰਡ 'ਚ ਸਥਿਤ ਸਰਕਾਰੀ ਸਕੂਲ ਦੀ ਬਿਲਡਿੰਗ ਦੀ ਛੱਤ ਤੇ ਲਾਹਨ ਦਾ ਭਰਿਆ ਡਰਮ ਰੱਖਿਆ ਹੋਇਆ ਸੀ। ਉੱਥੇ ਹੀ ਪੁਲਿਸ ਵੱਲੋਂ ਪਿੰਡ 'ਚ ਹੋਰ ਸ਼ੱਕੀ ਥਾਵਾਂ ਤੇ ਜਦ ਭਾਲ ਕੀਤੀ ਗਈ ਤਾਂ ਪਿੰਡ ਦੀ ਉਜਾੜ ਥਾਂ ਤੋਂ ਡਰਮਾਂ 'ਚ ਦੇਸੀ ਅਲਕੋਹਲ ਵੀ ਬਰਾਮਦ ਹੋਈ, ਜਿਸ ਤੋਂ ਹਜ਼ਾਰਾਂ ਲੀਟਰ ਨਜਾਇਜ਼ ਸ਼ਰਾਬ ਤਿਆਰ ਕੀਤੀ ਜਾਣੀ ਸੀ। ਉੱਥੇ ਹੀ ਮਿਲੀ ਨਜਾਇਜ਼ ਸ਼ਰਾਬ ਨੂੰ ਪੁਲਿਸ ਅਤੇ ਆਬਕਾਰੀ ਵਿਭਾਗ ਵੱਲੋਂ ਜ਼ਬਤ ਕਰ ਦੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰਕੇ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਮੇਰਾ ਨਾਮ ਵਿਜੇ ਕੁਮਾਰ ਹੈ, ਐਕਸਾਈਜ਼ ਇੰਸਪੈਕਟਰ, ਫਤਿਹਗੜ੍ਹ ਚੂੜੀਆਂ ਸਰਕਲ। ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਅਤੇ ਲਾਹਨ ਮਿਲੀ ਹੈ, ਠੀਕ ਹੈ, ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਹਨ ਦੀ। ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਸਾਨੂੰ ਸੱਠ ਲੀਟਰ ਦੇ ਕਰੀਬ ਲਾਹਨ ਬਰਾਮਦ ਹੋਈ ਹੈ ਅਤੇ ਇੱਕ ਪਿੰਡ ਖਤੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ, ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੂਟੀਆਂ ਸੀ ਉੱਗੀਆਂ ਸੀਗੀਆਂ, ਉੱਥੇ ਵੀਹ ਕੁ ਲੀਟਰ, ਪੱਚੀ ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ can ਪ੍ਰਾਪਤ ਹੋਇਆ, ਜਿਹਦੇ 'ਚ ਅਲਕੋਹਲ ਪਾਈ ਗਈ ਹੈ।
ਸਰ, ਇਹ
ਅਲਕੋਹਲ ਵੀ ਇੱਕ ਤਰ੍ਹਾਂ ਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ, ਸਪਿਰਿਟ ਹੁੰਦੀ ਹੈ, ਉਹ ਹੁੰਦੀ ਹੈ, ਲੇਕਿਨ ਇਹਨੂੰ ਡਿਲਿਊਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ। ਲੇਕਿਨ ਅਗਰ ਇਸ ਨੂੰ ਡਾਇਰੈਕਟਲੀ ਅਸੀਂ ਕੰਜ਼ਿਊਮ ਕਰਦੇ ਹਾਂ ਤਾਂ ਫਿਰ ਮੌਤ ਹੋ ਵੀ ਸਕਦੀ ਹੈ, ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਜ- ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ, ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ, ਇਹ ਉਹਨਾਂ ਵੱਲੋਂ ਰੱਖੀ ਗਈ ਹੋਈ ਹੈ।
ਇਹਦੇ ਨਾਲ ਸ਼ਰਾਬ
ਇਹਦੇ ਨਾਲ ਸ਼ਰਾਬ ਜਿਹੜੀ ਹੈ ਪਾਣੀ ਨਾਲ ਮਿਕਸ ਕਰਕੇ ਬਣਦੀ ਹੈ ਜੀ, ਕੋਈ ਭੱਠੀ ਵਗੈਰਾ ਨਹੀਂ ਲਗਾਉਣੀ ਪੈਂਦੀ ਇਹਨੂੰ।
ਪਤਾ ਲੱਗਾ ਕਿੰਨਾ ਦੀ ਹੈ?
ਨਹੀਂ, ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ, ਉਹ ਅੰਡਰ ਵੈਰੀਫਿਕੇਸ਼ਨ ਹੈ, ਉਹ ਕਰਨਗੇ ਵੈਰੀਫਿਕੇਸ਼ਨ ਜੀ। ਰੈਗੂਲਰ ਜਿਹੜੀ ਰੇਡ ਚੱਲਦੀ ਰਹਿੰਦੀ ਹੈ, ਇਹੋ ਜਿਹੀਆਂ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ। ਵੈਸੇ ਕਿਤੇ ਨਹੀਂ ਹੋਈ ਹੈ ਪਹਿਲੇ ਇਸ ਤਰ੍ਹਾਂ, ਲੇਕਿਨ ਛੋਟੀ ਮੋਟੀ ਜਿਹੜੀ ਸ਼ਰਾਬ ਜਿਹੜੀ ਫੜੀ ਜਾਂਦੀ ਹੈ ਪਹਿਲੇ ਵੀ।
ਮੈਂ ਹੂੰ ਇਹ ਕੁਝ ਲੋਕਾਂ ਨੂੰ
ਦੇਖੋ, ਜਿਹੜੇ ਗਲਤ ਬੰਦੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਜਿਹੜੇ ਕਰਨ ਵਾਲੇ ਆ ਉਹਨਾਂ ਨੂੰ ਪ੍ਰੋਬਲਮ ਹੋਏਗੀ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਅਸੀਂ ਕੰਮ ਕਰਦੇ ਰਹੀਏ ਅਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਵੇਚ ਕੇ ਜਿਹੜਾ ਆਪਣਾ ਕਮਾਈ ਕਰ ਸਕਦੇ ਹੋ।
ਹੂੰ
ਥਾਣੇ ਇਹ ਇਨਫੋਰਮੇਸ਼ਨ ਮਿਲੀ ਹੈ ਐਕਸਾਈਜ਼ ਇੰਸਪੈਕਟਰ ਸਾਹਿਬ ਵੱਲੋਂ ਕਿ ਇੱਥੇ ਹੀ ਰੇਡ ਕਰ ਰਹੇ ਆ ਤੇ ਆਓ ਨਾਲ।
ਜੀ ਸੁਖਦੇਵ ਜੀ।
ਅਸੀਂ ਆਏ ਆ ਕਤੀਬ ਪਿੰਡ 'ਚ, ਵੇਖਿਆ ਵਾ ਇੱਕ ਸਕੂਲ ਦੀ ਛੱਤ ਉੱਪਰ ਸੱਠ ਲੀਟਰ ਲਾਹਣ ਦਾ can ਪਿਆ ਹੋਇਆ ਵਾ। ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਕਤੀਬ ਪਿੰਡ 'ਚ।
ਭੰਗ ਦੇ ਵਿੱਚ ਜੜੀ ਬੂਟੀ ਅੱਜ ਪਈ ਹੋਇਆ ਇੱਕ can ਆ, ਜਿਹਦੇ ਵਿੱਚ ਤੀਹ ਕੇ ਜੀ ਦੇ ਕਰੀਬ ਅਲਕੋਹਲ ਹੈ, ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ।
ਕਿਸੇ ਤੇ?
ਹਾਂਜੀ, ਸ਼ੱਕ ਦੇ ਆਧਾਰ 'ਤੇ ਕਰ ਰਹੀ ਹੈ ਇਹ ਕਾਰਵਾਈ, ਫਿਰ ਵੀ ਤਫਤੀਸ਼ ਕਰਕੇ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ। ਅਲਕੋਹਲ ਹੈ, ਇਹਨਾਂ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ।
ਜ਼ਹਿਰੀਲੀ ਹੁੰਦੀ ਹੈ?
ਹਾਂਜੀ, ਜ਼ਹਿਰੀਲੀ ਹੁੰਦੀ ਹੈ ਜੀ।